Three, two, one.
ਮੈਂ ਸੋਚਿਆ ਸੀ ਸਾਰੇ ਘਰ ਦਾ ਕੰਮ ਮੁਕਾ ਕੇ ਤੇ ਪਹਿਲੀ ਬੱਸ ਵਿੱਚ ਹੀ ਚਲੇ ਜਾਣਾ ਮੈਂ। ਹਾਏ ਰੱਬਾ, ਹਾਏ ਤੇ ਕਿੰਨਾ ਟਾਈਮ ਹੋ ਗਿਆ। ਹਾਏ, ਇੱਕ ਤਾਂ ਚਾਹ ਵੀ ਨਹੀਂ। ਹਾਏ ਹਾਏ, ਅੱਗੋਂ ਪਿੱਛੋਂ ਚਾਹ ਵੀ ਛੇਤੀ ਠੰਡੀ ਹੋ ਜਾਂਦੀ ਆ ਤੇ ਅੱਜ ਕਿਤੇ ਚਾਹ ਵੀ ਠੰਡੀ ਹੋਣ ਡਈ। ਉਧਰੋਂ ਭੁੱਖ ਵੀ ਲੱਗੀ ਆ। ਅੱਜ ਤਾਂ ਮੈਂ ਆਪਣੇ ਭੈਣ ਦੇ ਹੱਥ ਦੀ ਰੋਟੀ ਖਾਣੀ ਆ।
Oh my God.
ਛੱਡ ਅੱਗ ਲਾ ਪਰਾਂ, ਜਾਵਾਂ ਮੈਂ। ਦੋਵੇਂ ਭੈਣਾਂ ਗੱਲਾਂ ਕਰਾਂਗੀਆਂ ਬਹਿ ਕੇ, ਫਿਰ ਇਧਰੋਂ ਹੋ ਕੇ ਫਿਰ ਵੱਡੀ ਭੈਣ ਵੱਲ ਜਾਵਾਂਗੇ, ਗੱਲਾਂ ਬਾਤਾਂ ਕਰਾਂਗੇ, ਰਬਾਨ ਨਾਲ ਬਹਿ ਕੇ ਰੋਟੀ ਪਾਣੀ ਖਾਵਾਂਗੇ। ਚੱਲ ਮਣਾ, ਚੱਲਾਂ ਮੈਂ ਆਪਣੀ ਭੈਣ ਕੋਲ।
ਲੈ ਕਿੰਨਾ ਟਾਈਮ ਹੋ ਗਿਆ ਈ। ਤੇ ਜਸਬੀਰ ਨੇ ਮੈਨੂੰ ਫੋਨ ਕੀਤਾ ਵੀ ਭੈਣ ਜੀ ਮੈਂ ਆਉਣ ਲੱਗੀ ਆ, ਤੇ ਅਜੇ ਤੱਕ ਆਈ ਨਹੀਂ ਆ। ਪਤਾ ਨਹੀਂ ਕਿੰਨਾ ਕੁ ਟਾਈਮ ਲਾਉਂਦੀ ਆ।
ਨੀ ਟਾਈਮ ਕਿਹੜਾ ਲਾਣਾ ਈ?
ਆ ਲੈ ਆ ਗਈ ਓ।
ਆ ਗਈ ਭੈਣਾ। ਹੋ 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 ਭੈਣਾ, ਹੁਣ ਤਾਂ ਠੰਡ ਦੇ ਦਿਨ ਆ ਗਏ।
ਆ ਮੇਰੀ ਛੋਟੀ ਭੈਣ, ਕਿਉਂ ਤੇ ਸ਼ੋਲ ਲਿਆਉਣਾ ਸੀ?
ਨਹੀਂ ਬੱਸ ਵਿੱਚ ਤਾਂ ਮੈਂ ਘੁੰਗੜ ਗਈ ਭੈਣਾ। ਉੱਥੋਂ ਫਿਰ ਆਇਆ ਸੀ ਬੱਸ ਵਿੱਚ ਜਰਾਬਾਂ ਵੇਚਣ ਵਾਲਾ, ਨੀ ਵੀਹਾਂ ਦੀਆਂ ਮੈਂ ਜਰਾਬਾਂ ਲਈਆਂ। ਓਏ ਹੋਏ ਹੋਏ ਹੋਏ, ਹਾਏ ਠੰਡ।
ਤੂੰ ਘਰੋਂ ਸ਼ੋਲ ਲੈ ਆਉਣਾ ਸੀ ਨਾ।
ਨਹੀਂ ਮੈਂ ਕਿਹਾ ਫਿਰ ਭੈਣ ਵੱਲ ਜਾਣਾ, ਸ਼ੋਲ ਦਾ ਵਾਲਾ ਲਫਾਫਾ ਕਿੱਥੇ ਧੁੰਦੀ ਫਿਰਾਂਗੀ ਮੈਂ। ਹਾਏ, ਉੱਥੋਂ ਲੱਗੀ ਸੀ, ਲੰਗਰ ਲੱਗਾ ਸੀ।
ਠੰਡ ਚ ਤੂੰ ਲੈ
ਮੈਂ ਫਿਰ ਬੱਸ ਵਾਲੇ ਨੂੰ ਕਿਹਾ ਵੇ ਭਰਾਵਾ, ਨਾਲੇ ਆਪ ਚਾਹ ਪੀ ਲੈ, ਨਾਲੇ ਮੈਨੂੰ ਚਾਹ ਪਿਆ ਲਾ। ਕਹਿੰਦਾ ਬੀਬੀ ਨਾਲ ਰਸ ਵੀ ਆ। ਮੈਂ ਕਿਹਾ ਫੜ ਲੈ ਫਿਰ ਦੋ ਰਸ।
ਉਹ ਤੇ ਹੱਸਦਾ ਹੋਣਾ ਤੇ ਬੀਬੀ ਨੇ ਆਪ ਤੇ ਪੀਤੀ, ਮੈਨੂੰ ਵੀ ਨਾਲ ਪਿਆ ਲਈ ਆ।
ਸਾਰੀ ਸੰਗਤ ਨੇ ਪੀਤੀ ਆ। ਅੱਛਾ ਮੇਰੀ ਗੱਲ ਸੁਣ ਨੀ ਭੈਣਾ, ਮੈਂ ਤਾਂ ਜਿੰਨਾ ਚੱਕਰ ਸਵੇਰੇ ਦੋ ਚਾਰ ਪਰੌਂਠੇ ਨਾ ਖਾ ਲਵਾਂ, ਉਨ ਤਰ੍ਹਾਂ ਮੇਰੇ ਢਿੱਡ ਨੂੰ ਤਾਂ ਸ਼ਾਂਤੀ ਨਹੀਂ ਪੈਂਦੀ। ਹੁਣ ਚੂਹੇ ਵਿੱਚ ਬੁੜਕਣ ਡਏ। ਇੰਜ ਕਰ, ਫੜਾ ਦਵਾ ਦਵ ਦੋ ਫੁਲਕੇ, ਨਾਲੇ ਤੂੰ ਸਾਗ ਕਹਿੰਦੀ ਸੀ ਮੈਂ ਬਣਾਇਆ ਹੋਣਾ, ਫੜਾ ਫੜਾ ਦੋ ਫੁਲਕੇ ਮੈਂ ਖਾ। ਨੀ ਪੂਜਾ, ਪੂਜਾ ਕਿੱਥੇ ਆ? ਨੀ ਪੂਜਾ ਲਿਆ ਦੋ ਫੁਲਕੇ।
ਮੇਰੀ ਤੇ ਸੁਣ ਲਾ, ਪੂਜਾ ਗਈ ਉਹ ਪੇਕੇ। ਰਾਤੀ ਉਹਦੇ ਭਰਾ ਦਾ ਫੋਨ ਆ ਗਿਆ ਸੀ ਵੀ ਮੰਮੀ ਠੀਕ ਨਹੀਂ ਹੈਗੀ, ਭੈਣ ਜੀ ਛੇਤੀ ਆਇਓ, ਤੇ ਉਹ ਚਲੀ ਗਈ ਉਧਰ, ਤੇ ਮੈਂ ਤੇ ਰੋਟੀ ਵੀ ਨਹੀਂ ਪਕਾਈ। ਮੈਂ ਚੁੱਪ ਕਰਕੇ ਬੈਠੀ ਆ, ਤੈਨੂੰ ਉਡੀਕਣ ਡਈ ਆ।
ਅੱਛਾ ਤੂੰ ਮੈਨੂੰ ਢੀਕਣ ਡਈ ਆ ਕਿ ਮੈਂ ਆ ਕੇ ਰੋਟੀਆਂ ਬਣਾਵਾਂਗੀ? ਨੀ ਇੱਧਰ ਹੱਥ ਵੇਖ ਵੇਖ ਮੇਰੇ ਠਰੇ ਪਏ ਹੈ।
ਹਾਏ ਹਾਏ, ਮੈਂ ਮਰ ਜਾ, ਕਿੰਨੇ ਠੰਡੇ ਆ।
ਕੀ ਕਰਨ ਡਈ ਆ ਤੂੰ? ਨੀ ਰਾਤ ਦਾ ਕੋਈ ਵਿਆਹ ਫੁਲਕਾ ਹੀ ਪਿਆ, ਉਹੀ ਦੇ ਦੇ ਮੈਨੂੰ।
ਨਹੀਂ ਵਿਆਹ ਹੁੰਦਾ ਤੇ ਮੈਂ ਨਾ ਖਾਂਦੀ, ਉਹ ਵਿਆਹ ਵੀ ਨਹੀਂ ਉਹ ਹੈਗਾ।
ਯਾਨੀ ਕਿ ਤੂੰ ਵੀ ਰੋਟੀ ਤੋਂ ਬਗੈਰ ਹੀ ਬੈਠੀ ਆ।
ਤੇ ਮੈਂ ਤਾਂ ਉਤਰੇ ਬੈਠੀ ਆ।
ਚਾ ਯਾਰ, ਕੀ ਕੀਤਾ ਈ ਭੈਣ ਤੂੰ?
ਚਾਹ ਬਣਾ ਕੇ ਲਿਆਉਣੀ ਮੈਂ, ਚਾਹ ਨਾਲ ਕੁਝ ਖਾਣ ਲਈ ਲੈ ਆਉਣੀ ਆ, ਲਿਆਵਾਂ?
ਆਹੋ, ਚਾਹ ਲੈ ਆ। ਹੈ ਤੁਸੀਂ ਸ਼ਹਿਰੀਏ ਜੇਗੇ, ਚਾਹ ਨਾ ਲੈ ਆਏਗੀ, ਬਿਸਕੁਟ ਆ ਭੁਜੀਆ ਆ। ਸਾਡੇ ਵਰਗਿਆਂ ਨੂੰ ਇਹਦੇ ਨਾਲ ਤਸੱਲੀ ਨਹੀਂ ਹੁੰਦੀ ਜਿੰਨਾ ਤੱਕ ਪੰਜ ਸੱਤ ਰੋਟੀਆਂ ਸਾਡੇ ਅੰਦਰ ਨਾ ਚਲੇ ਜਾਣ। ਤੂੰ ਤਾਂ ਦੱਸ ਉਹ ਗੱਲ ਹੀ।
ਹੁਣ ਫਿਰ
ਹੁਣ ਇੰਜ ਕਰ, ਸਿਮਰਨ ਨੂੰ ਤਾਂ ਕਿਹਾ ਸੀ ਆਪਾਂ ਤੇਰੇ ਕੋਲ ਦੋ ਢਾਈ ਵਜੇ ਆਵਾਂਗੇ ਤੇ ਰੋਟੀ ਬਣਾ ਛੱਡੀ। ਮੈਨੂੰ ਇਹ ਸੀ ਕਿ ਸਵੇਰ ਦੀ ਰੋਟੀ ਤੇਰੇ ਵੱਲੋਂ ਖਾਵਾਂਗੀ, ਦੁਪਹਿਰ ਦੀ ਰੋਟੀ ਉਹਦੇ ਵੱਲੋਂ ਖਾਵਾਂਗੀ, ਤੇ ਤੂੰ ਆਪ ਨਹੀਂ ਖਾਧੀ।
ਤੇ ਚੱਲ ਫਿਰ ਟਾਈਮ ਨਾਲ ਹੀ ਉਧਰ ਚੱਲ ਚੱਲੀਏ ਤੇ ਉਧਰ ਹੀ ਬਵਾਂਗੇ ਤਿੰਨੇ ਭੈਣਾਂ ਤੇ ਗੱਲਾਂ ਕਰਾਂਗੇ ਤੇ ਨਾਲੇ ਰੋਟੀ ਖਾ ਲਾਂਗੇ। ਉਹਨੇ ਤੇ ਬਣਾਈ ਹੋਣੀ ਆ।
ਆਹੋ, ਨਹੀਂ ਕਹਿੰਦੇ ਆ ਕਿ ਉਹਦੀ ਨੂੰਹ ਅੱਜ ਕੱਲ ਸਿੱਖਣ ਡਈ ਆ, ਰਸੋਈ ਦਾ ਕੰਮ ਸਿਖਾਉਂਦੇ ਆ, ਕੁਕਿੰਗ।
ਅੱਛਾ ਅੱਛਾ।
ਕਹਿੰਦੇ ਕੁਕਿੰਗ ਸਿੱਖਣ ਡਈ ਉਹਦੀ ਨੂੰਹ। ਆਂਦੇ ਰੋਟੀ ਪਾਣੀ ਦੱਸਣ ਡਈ ਸੀ ਸਿਮਰਨ ਕਿਤੇ ਇੰਨੀ ਵਧੀਆ ਬਣਾਉਂਦੀ ਆ। ਤੇ ਮੈਂ ਉਹਨੂੰ ਕਿਹਾ ਨੀ ਭੈਣਾ, ਜ਼ਿਆਦਾ ਵਧੀਆ ਨਾ ਬਣਾਵੇ, ਹੋਟਲ ਵਾਲੇ ਕਿਤੇ ਤੇਰੀ ਨੂੰਹ ਨੂੰ ਨਾ ਆਰਡਰ ਦੇਣ ਲੱਗ ਪਏ ਵੀ ਪਤੀਲਾ ਇੱਕ ਸਾਡੇ ਵੱਲ ਭੇਜ ਦੇ ਦਾਲ ਦਾ।
ਫਿਰ ਕੀ ਵੇਖਣ ਦੀ, ਚੱਲ ਚੱਲੀਏ ਫਿਰ ਉਹਦੇ ਹੱਥ ਦੀਆਂ ਹੀ ਪੱਕੀਆਂ ਖਾ ਕੇ ਉਹਨੇ, ਨਾਲੇ ਵੰਨ ਸਵੰਨਾ ਬਣਿਆ ਖਾ ਕੇ ਉਹਨੇ ਆ।
ਆਹੋ ਆਹੋ, ਤੇ ਨਾਲੇ ਲੈ ਕੇ ਆਵਾਂਗੇ ਘਰ ਵਾਸਤੇ।
ਘਰ ਵਾਸਤੇ ਵੀ?
ਲੈ ਤੂੰ ਹੁਣ ਮੇਰੀ ਗੱਲ ਸੁਣ, ਇਧਰੋਂ ਜਾ ਕੇ ਫਿਰ ਉਧਰ ਜਾਣਾ, ਉਧਰੋਂ ਜਾ ਕੇ ਫਿਰ ਮੈਂ ਘਰ ਜਾਣਾ। ਤੇਰਾ ਕੀ ਇਰਾਦਾ ਮੈਂ ਜਾ ਕੇ ਫਿਰ ਪੰਗੇ 'ਚ ਫਸੀ ਰਵਾਂ, ਫਿਰ ਰੋਟੀਆਂ ਬਣਾਵਾਂ? ਜ਼ਿਆਦਾ ਫੁਲਕੇ ਨਹੀਂ ਚਾਹੀਦੇ, ਤੀਹ ਕੁ ਫੁਲਕੇ ਚਾਹੀਦੇ ਹੁੰਦੇ ਮੈਨੂੰ। ਪੰਜ ਮੇਰੇ ਮੁੰਡੇ ਦੇ ਵੱਡੇ ਦੇ, ਪੰਜ ਛੋਟੇ ਦੇ, ਪੰਜ ਦੇ ਭਾਪੇ ਦੇ, ਪੰਜ ਮੇਰੇ, ਤੇ ਪੰਜ ਜਿਹੜਾ ਘਰ ਆਪਾਂ ਰੱਖਿਆ ਕੁੱਤਾ ਰੱਖਿਆ ਉਹਦੇ।
ਤੇ ਮੈਂ ਕਿਹੜੀ ਗੱਲੋਂ ਫਿਰ ਪਿੱਛੇ ਰਵਾਂ? ਮੇਰੀ ਕਿਹੜੀ ਨੂੰਹ ਹੈਗੀ ਘਰ? ਤੇ ਮੰਮੀ ਆਖੂੰਗੀ ਦੋ ਜਣਿਆਂ ਦੀ ਰੋਟੀ ਮੈਨੂੰ ਵੀ ਪਾ ਦੇ।
ਲੈ ਲੈ, ਆਹ ਤਾਂ ਬੜਾ ਵਧੀਆ ਕੰਮ ਆ ਤੇਰਾ।
ਮੈਂ ਜ਼ਿਆਦੇ ਮੇਰੇ ਦੋ ਫੁਲਕੇ ਤੇ ਤਿੰਨ ਚਾਰ ਫੁਲਕੇ ਮੁੰਡੇ ਦੇ, ਬਸ ਬੜੇ ਆ।
ਹੈ ਨੀ ਤੁਸੀਂ ਰੋਟੀ ਖਾਂਦੇ ਜੇ ਕਿ ਰੋਟੀ ਸੁੱਟਦੇ ਜੇ? ਮੈਨੂੰ ਤਾਂ ਲੱਗਦਾ ਦਸ ਕਿਲੋ ਦਾ ਤੋੜਾ ਲਿਆਵੋ ਤੇ ਉਹ ਤੁਹਾਡਾ ਸਾਲ ਲੰਘਦਾ ਹੋਊਗਾ।
ਲੰਘ ਹੀ ਜਾਂਦਾ ਵਾ।
ਸਾਲ ਅਹੇ ਆਟੇ ਨੂੰ ਵੀ ਵੇਖ ਢਿੱਡ ਰੱਜਦਾ ਤੁਹਾਡਾ।
ਆਹੋ, ਦੋ ਤੇ ਫੁਲਕੇ ਖਾਣੇ ਆ ਨਿੱਕੇ ਨਿੱਕੇ। ਚੱਲ ਆ ਚੱਲੀਏ, ਗੱਲਾਂ ਕਰੀਆਂ, ਚੱਲ ਚੱਲ, ਭੁੱਖ ਮੈਨੂੰ ਵੀ ਲੱਗੀ ਹੈ।
ਤੇ ਮਾਸਾ ਵੱਡਾ ਕਰ ਲਿਆ ਕਰ। ਵੇਖ ਲਾ, ਭੁੱਖ ਲੱਗੀ ਓ ਤੇ ਮੇਰਾ ਬੁਰਾ ਹਾਲ ਏ। ਨਹੀਂ ਭੈਣਾ, ਕੋ ਕੋਸਾ ਪਾਣੀ ਪਿਆ ਦੇ, ਕਲੇਜਾ ਮੇਰਾ ਐ ਐ ਐ ਕੰਮਣ ਡਿਆ ਈ ਕਿਤੇ। ਕੋਸਾ ਪਾਣੀ ਪਿਆ ਦੇ।
ਤੇ ਤੈਨੂੰ ਤਾਂ ਹੀ ਕਿਹਾ ਚਾਹ ਬਣਾ ਕੇ ਲਿਆਉਣੀ ਆ, ਲੈ ਮੈਂ ਫੜ ਕੇ ਗਰਮ ਕਰ ਦਿੰਦੀ।
ਆ ਜਾ ਆ ਜਾ। ਮੈਨੂੰ ਲੱਗਦਾ ਹੈ ਇਹ ਰੋਟੀ ਰਾਟੀ ਬਣਾ ਕੇ ਵਿਹਲੀ ਹੋ ਕੇ ਸੁੱਤੀ ਹੈ।
ਖਾ ਪੀ ਕੇ ਸੁੱਤੀ ਆ।
ਹੈਂ, ਦੂਜੀ ਗੱਲ ਇੱਧਰ ਵੇਖ ਲੈ ਇਹਦਾ ਹਾਲ। ਬੰਦਾ ਸੌਂਦਾ ਏ, ਕੋਈ ਜਿੰਦਰਾ ਜੁੰਦਰਾ ਲਾ ਕੇ ਸੌਂ। ਐ ਹੋੜਾ ਲਾਇਆ ਈ ਤੇ ਸੁੱਤੀ ਕਿਸ ਤਰ੍ਹਾਂ ਘੋੜੇ ਵੇਚ ਕੇ।
ਉਹ ਬੂਹੇ ਖੁੱਲੇ ਛੱਡ ਕੇ ਸੁੱਤੀ ਵੀ ਮੇਰੀਆਂ ਭੈਣਾਂ ਨੇ ਆਉਣਾ।
ਆ ਉਸਦਾ ਨੂੰਹ।
ਨੀ ਆ ਜਾਓ, ਨੀ ਆ ਜਾਓ।
ਆ ਵੇਖ ਲੈ,
ਓ ਨੀ ਮੇਰੀ ਭੈਣ,
ਮੈਂ ਤੇ ਜਾਣ ਕੇ ਲੇਟੀ ਹੋਈ ਸਾਂ।
ਇਹ ਜਿੰਨੀ ਨਿੱਕੀ ਆ ਨਾ, ਓਨੀ ਹੀ ਕੰਮ ਖਰਾਬ ਕਰਦੀ ਆ।
ਆਹੋ ਆਹੋ ਆਹੋ, ਹੋਰ ਠੀਕ ਠਾਕ ਹੋ?
ਮੈਂ ਕਿਹਾ ਚੱਲ ਵਧੀਆ ਭੈਣਾ, ਠੀਕ ਹੀ ਆ
ਚਲੋ ਬੈਠੋ ਬੈਠੋ।
ਨੀ ਕਿਰਨ
ਤੇ ਤੇਰੇ ਕੋ ਆ ਗਏ ਆ।
ਕਿਰਨ ਘਰ ਨਹੀਂ ਹੈਗੀ।
ਹੈ?
ਉਹ ਘਰ ਤਾਂ ਹੀ ਲੇਟੀ ਹੋਈ ਆ ਆਰਾਮ ਦੇ ਨਾਲ। ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ।
ਲੈ
ਕਿਰਨ ਘਰ ਨਹੀਂ ਹੈਗੀ?
ਨਾ, ਕਿਰਨ ਘਰ ਨਹੀਂ ਹੈਗੀ। ਉਹ ਕਿਰਨ ਦੀ ਨਾ ਕਲਾਸ ਦਾ ਕੋਈ ਅੱਜ ਉਹ ਸੀ ਫੰਕਸ਼ਨ ਜਿਹਾ ਕੋਈ, ਤੇ ਉਹ ਗਈ ਆ ਉੱਥੇ, ਗੋਲਡੀ ਵੀ ਨਾਲ ਹੀ ਗਿਆ।
ਅੱਛਾ ਅੱਛਾ।
ਤੇ ਮੈਂ ਫਿਰ ਕੰਮ ਕੁਮ ਕਰਵਾ ਕੇ ਹਟੀ ਹਾਂ, ਸਾਰੀ ਸਫਾਈਆਂ ਸਫਾਈਆਂ ਤੇ ਬੈਠੀ ਹਾਂ ਫਿਰ।
ਅੱਛਾ।
ਹੁਣ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਅੱਛਾ ਚੱਲ, ਨਹੀਂ ਨਹੀਂ, ਬਹਿ ਜਾ, ਪਾਣੀ ਦੀ ਲਿਆਂਦੀ ਖੇਚਲ ਨਾ ਕਰ। ਮੇਰੀ ਗੱਲ ਸੁਣ ਭੈਣਾ, ਮੈਂ ਤੇ ਆਈ ਘਰੋਂ ਭੁੱਖੀ, ਘੁੱਟ ਚਾਹ ਦਾ ਪੀਤਾ। ਮੇਰੀ ਗੱਲ ਸੁਣ ਲਾ, ਚਾਹ ਵੀ ਮੈਂ ਕਾਲੀ ਕਾਲੀ ਪੀਤੀ, ਬਾਅਦ ਚ ਭੈਣ ਵੱਲ ਆ ਗਈ। ਤੈਨੂੰ ਮੈਂ ਕਿਹਾ ਰੋਟੀ ਦੇ, ਇਹ ਕਹਿੰਦੀ ਮੇਰੀ ਨੂੰਹ ਤਾਂ ਘਰ ਨਹੀਂ ਹੈਗੀ, ਮੈਂ ਤਾਂ ਬਣਾਈ ਨਹੀਂ। ਮੈਂ ਤਾਂ ਸੋਚਿਆ ਚੱਲ ਸਿਮਰਨ ਵੱਲ ਜਾ ਕੇ ਖਾਵਾਂਗੇ। ਹੁਣ ਤੂੰ ਇੰਜ ਕਰ, ਦਵਾ ਦਵ ਤੇਰੀ ਨੂੰਹ ਵਧੀਆ ਰੋਟੀ ਬਣਾਉਂਦੀ, ਮੈਨੂੰ ਪਤਾ ਤੁਹਾਡੇ ਘਰ ਰੋਜ਼ ਆਲੂ ਵਾਲੇ, ਮੇਥੀ ਵਾਲੇ, ਗੋਭੀ ਵਾਲੇ, ਮਿੱਸੀਆਂ ਰੋਟੀਆਂ ਚੱਲਦੀਆਂ। ਹੁਣ ਛੇਤੀ ਨਾਲ ਜਾ, ਗਰਮ ਗਰਮ ਪਰੌਂਠੀ ਲਿਆ, ਨਾਲ ਲਿਆ ਮੱਖਣ ਪਾ ਕੇ ਕਿਤੇ ਖਾਵਾਂ, ਮੇਰੇ ਢਿੱਡ 'ਚ ਜਾਨ ਨਿਕਲਣ ਡਈ। ਚੱਲ ਚੱਲ।
ਇਹੀ ਤੇ ਰੋਣਾ, ਪਕਾਵਾਂ ਕਿੱਥੇ?
ਹੈ
ਸਿਲੰਡਰ ਖਤਮ ਹੋਇਆ ਪਿਆ, ਤਾਂ ਹੀ ਤੇ ਪਈ ਹੋਈ ਆਂ ਆਪ। ਮੈਂ ਤੇ ਆਪ ਨਹੀਂ ਨਾਸ਼ਤਾ ਕੀਤਾ ਹੋਇਆ। ਮੈਂ ਕਿਰਨ ਨੂੰ ਕਿਹਾ ਵੀ, ਮੈਂ ਕਿਹਾ ਕਿਰਨ ਗੈਸ ਖਤਮ ਨਹੀਂ। ਨਹੀਂ ਮੰਮੀ, ਅੱਜ ਦਾ ਦਿਨ ਚੱਲ ਜਾਏਗਾ, ਉਹ ਆ ਜਾਏਗਾ ਭਾਈ ਦੇਣ ਵਾਸਤੇ। ਉਹ ਖੱਪ ਜਾਣਾ, ਹਜੇ ਤੱਕ ਨਹੀਂ ਆਇਆ ਦੇਣ ਵਾਸਤੇ।
ਮੈਂ- ਯਾਨੀ ਕਿ ਤੂੰ ਵੀ ਨੀ ਕੁਝ ਬਣਾਇਆ?
ਨਾ, ਮੈਂ ਤੇ ਬਣਾਇਆ, ਮੈਂ ਖਾਧਾ ਨਹੀਂ ਸਵੇਰ ਦਾ।
ਅੱਛਾ, ਤੂੰ ਵੀ ਨੀ ਕੁਝ ਖਾਧਾ।
ਨਾ, ਮੈਂ ਕਿਹਾ ਤੇ ਉਹ ਸਿਲੰਡਰ ਹੀ ਕੋਈ ਨਹੀਂ ਤੇ ਬਣਾਵਾਂ।
ਤੇ ਮੈਂ ਆਪ ਨਾ ਕੁਛ ਖਾਧਾ।
ਤੁਹਾਡੇ ਘਰ ਕੀ ਸੀ? ਤੁਹਾਡੇ ਘਰ ਤਾਂ ਸਿਲੰਡਰ ਹੈਗਾ ਸੀਗਾ, ਨਹੀਂ ਸੀ?
ਆ ਹੈ ਪੂਜਾ ਪੇਕੇ ਗਈ ਆ, ਉਹਦੀ ਮੰਮੀ ਨਹੀਂ ਠੀਕ, ਤੇ ਭੈਣ ਜੀ ਆ ਗਏ, ਤੇ ਕਿੰਨੇ ਬਣਾਉਣੀ ਸੀ?
ਤੇ ਤੁਸੀਂ ਬਣਾ ਲੈਂਦੇ।
ਮੇਰੇ ਕੋਲ ਬਣਦੀ ਆ?
ਲਓ, ਨਹੀਂ ਤੂੰ ਵੀ ਕਹਿੰਦੀ ਆਲੂ ਵਾਲੇ ਪਰੌਂਠੇ।
ਤੇ ਉਹ ਆਂਦੇ ਰੋਟੀ ਦੇ ਰੋਟੀ ਕਿੱਥੋਂ ਮੈਂ ਪਕਾ ਕੇ ਦਿੰਦੀ?
ਨਾਲ ਮੇਰੇ ਵਾਸਤੇ ਦੋ ਪਰੌਂਠੀਆਂ ਪਾ ਲਿਆਂਦੀਆਂ ਡੱਬੀ 'ਚ। ਫਿਰ ਕੀ ਖਾਣਾ ਪੀਣਾ ਜੀ ਹੁਣ?
ਹੋ ਮੇਰੀ ਸੁਣ ਗੱਲ, ਬਿਸਕੁਟ ਤੇ ਹੋਣੇ ਆ ਘਰ, ਨਮਕੀਨ ਵੀ ਹੋਣੀ ਆ, ਤੇ ਪਾਪੜ ਪਏ ਹੋਣੇ ਤਲੇ ਵਾਲੇ ਜਿਹੜੇ ਪਕਾਉਣੀ ਹੁੰਨੀ ਆ, ਉਹ ਲੈ ਆ ਨਾਲ, ਤੇ ਨਾਲ ਲਿਆ ਕੋਲਡ ਡਰਿੰਕ, ਉਹਦੇ ਨਾਲ ਰੱਜ ਹੋ ਜਾਣਾ ਵਾ। ਰੋਟੀ ਮੈਂ ਵੀ ਨਹੀਂ ਖਾਧੀ, ਭੁੱਖੀ ਆ ਮੈਂ।
ਹਾਏ ਰੱਬਾ, ਕੋਲਡ ਡਰਿੰਕ ਤੇ ਬਿਲਕੁਲ ਗੋਲਡੀ ਕਹਿੰਦਾ ਘਰ ਦੇ ਅੰਦਰ ਨਹੀਂ ਵੜਨੀ ਚਾਹੀਦੀ ਤੇ ਭੁਜੀਆ ਬਿਲਕੁਲ ਨਹੀਂ ਆਉਣਾ ਚਾਹੀਦਾ ਅੰਦਰ। ਉਹ ਕਹਿੰਦਾ ਮੇਰੇ ਮੇਰੀ ਕਾਸ਼ ਵੀ ਹੋ ਜਾਂਦੀ ਬਿਮਾਰ, ਤੁਸੀਂ ਤੇ ਪਹਿਲੇ ਚੀਜ਼ਾਂ ਸ਼ੌਂਕ ਨਾਲ ਮੰਗਾ ਲੈਂਦੇ ਤੇ ਖਾ ਲੈਂਦੇ ਤੇ ਖਵਾ ਲੈਂਦੇ ਹੋ ਹੈਂ। ਤੇ ਕਹਿੰਦਾ ਮੈਨੂੰ ਡਾਕਟਰਾਂ ਕੋਲ ਭੱਜਣਾ ਪੈਂਦਾ। ਉਹਨੇ ਤੇ ਘਰੋਂ ਇਹਨਾਂ ਚੀਜ਼ਾਂ ਦਾ ਸਫਾਇਆ ਹੀ ਕਰ ਛੱਡਿਆ।
ਨਾ ਬੱਚੇ ਤੋਂ ਉਹਲੇ ਰੱਖ ਲੈਂਦੀ ਚੀਜ਼ ਕਿ ਪ੍ਰਾਹੁਣਿਆਂ ਨੂੰ ਨਹੀਂ ਦੇਈਦੀ?
ਨਾ ਨਾ, ਉਹ ਕਹਿੰਦਾ ਪ੍ਰਾਹੁਣੇ ਆਉਣ ਤੇ ਪ੍ਰਾਹੁਣਿਆਂ ਨੂੰ ਫੁਲਕਾ ਖਵਾਓ, ਪਰੌਂਠੀਆਂ ਬਣਾ ਕੇ ਖਵਾ ਲਓ।
ਫਿਰ ਲਿਆ ਨਾ ਫੁਲਕਾ, ਮੇਰਾ ਤਾਂ ਗਲਾ ਵੀ ਖੁਸ਼ਕ ਹੋ ਗਿਆ ਈ ਭੈਣਾ।
ਬਸ ਏਦਾਂ ਕਰ, ਮੇਰੀ ਗੱਲ ਸੁਣੋ, ਤੁਸੀਂ ਆਪਣੇ ਘਰ ਫੋਨ ਕਰੋ ਖਾਂ।
ਨਹੀਂ, ਤੂੰ ਫੋਨ ਨੂੰ ਕਹਿਣ ਡਈ ਏ, ਤੇਰੇ ਕੋਲ ਬਾਜ਼ਾਰੋਂ ਨਹੀਂ ਕੁਛ ਮੰਗਾਇਆ ਜਾਂਦਾ? ਬਾਜ਼ਾਰੋਂ ਹੀ ਫੁਲਕਾ ਮੰਗਾ ਲਾ, ਦਾਲ ਫੁਲਕਾ ਹੀ ਮੰਗਾ ਲਾ।
ਮੈਨੂੰ ਨਹੀਂ ਆਰਡਰ ਆਰਡਰ ਕਰਨਾ ਆਂਦਾ।
ਆ ਬਈ ਇੱਥੇ ਦੁਕਾਨਾਂ ਹੈਗੀਆਂ, ਕੁਲਚੇ ਹੀ ਮੰਗਾ ਲਾ ਦੋ।
ਐ ਉਹ ਬੰਦ ਹੁੰਦੀਆਂ ਨੇ ਐਤਵਾਰ, ਉਹ ਅਗਲੇ ਛੁੱਟੀ ਬੰਦ ਕਰ ਜਾਂਦੇ ਨੇ।
ਨਹੀਂ, ਲੋਕੀ ਤਾਂ ਕਹਿੰਦੇ ਐਤਵਾਰ ਤਾਂ ਰਸ਼ ਬੜਾ ਲੱਗਾ ਹੁੰਦਾ ਦੁਕਾਨਾਂ ਤੇ, ਵਾਰੀ ਨਹੀਂ
ਮੈਨੂੰ ਤੇ
ਆ ਤੇ ਫਿਰ ਕਿੱਥੇ ਜਾਵਾਂ ਮੈਂ?
ਆਂਦੀ। ਜਾਣਾ ਕਿੱਥੇ? ਤੈਨੂੰ ਪਤਾ ਤੇਰੇ ਮਹੱਲੇ ਦੀਆਂ ਦੁਕਾਨਾਂ ਤੇ, ਰੋਟੀ ਤੇ ਖਵਾ ਸਾਨੂੰ।
ਥੋੜੀ ਦੇਰ ਉਡੀਕ ਲਓ, ਥੋੜੀ ਦੇਰ ਉਡੀਕ ਲਓ, ਸਿਲੰਡਰ ਵਾਲਾ ਆ ਜਾਂਦਾ, ਗੈਸ ਆ ਜੂਗੀ ਤੇ ਫਟਾਫਟ ਆਲੂ ਉਬਾਲ ਕੇ ਰੋਟੀ ਪਕਾ ਦਿਆਂਗੇ।
ਜਸਬੀਰ
ਮੇਰੀ ਗੱਲ ਸੁਣ, ਤੇਰੀ ਸੱਸ ਦਾ ਮੰਜਾ ਹੈਗਾ?
ਉਹ ਕਦੇ ਬਸ ਕੀ ਚਾਹੀਦਾ।
ਉਹ ਦੋ ਇੱਟਾਂ ਇੱਧਰ ਲਾ, ਦੋ ਇੱਟਾਂ ਉੱਧਰ ਲਾ, ਵਿੱਚ ਉਹ ਮੰਜੇ ਨੂੰ ਡਾਹ ਤੇ ਰੋਟੀ ਖਵਾ।
ਹਾਂ ਆਹੋ, ਗੋਲਡੀ ਨੇ ਮੇਰੀ ਉੱਥੇ ਹੀ ਮੈਨੂੰ ਗੋਲਡੀ ਨੇ ਡਾਹ ਦੇਣਾ ਹੀ।
ਕਿਉਂ
ਅਗਲੇ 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 ਕਹਿਣਾ ਮੇਰੀ ਦਾਦੀ ਦੇ ਚੀਜ਼ਾਂ ਤੁਸੀਂ ਆਹ ਕਰਦੇ ਪਏ ਹੋ। ਉਹਨੇ ਕਹਿਣਾ ਮੇਰਾ ਤੇ ਘਰ ਕਾਲਾ ਹੋ ਗਿਆ।
ਨੀ ਫੂਕ ਦੇ ਦਾਦੀ ਦਾ ਮੰਜਾ, ਜੇ ਦਾਦੀ ਨਹੀਂ ਰਹੀ ਤਾਂ ਉਹਦੇ ਮੰਜੇ ਨੂੰ ਰੱਖ ਕੇ ਕੀ ਕਰਨਾ ਈ?
ਨਹੀਂ ਨਾ।
ਨਾ ਅਸੀਂ ਭੁੱਖੇ ਬੈਠੇ ਰਹੀਏ, ਉਹ ਨਹੀਂ ਇਹਨੇ, ਇਹਦਾ ਇਰਾਦਾ ਹੀ ਨਹੀਂ ਹੈਗਾ ਰੋਟੀ ਖਵਾਲਣ ਦਾ,
ਇਹ ਮੰਜਾ ਸਾਂਭ।
ਹਾਏ ਹਾਏ, ਅੱਗੇ ਕਦੀ ਇਸ ਤਰ੍ਹਾਂ ਹੋਇਆ?
ਇਰਾਦਾ ਹੀ ਨਹੀਂ ਹੈਗਾ ਰੋਟੀ।
ਮੈਨੂੰ ਦੱਸੋ।
ਲੈ ਲਾ ਘਰੋਂ ਮਾਰਾ।
ਹੁਣ ਕਿਰਨ ਨੂੰ ਕੀ ਪਤਾ ਸੀ ਵਿਚਾਰੀ ਨੂੰ ਕਿ ਸਿਲੰਡਰ ਨੇ ਧੋਖਾ ਦੇ ਜਾਣਾ।
ਨੀ ਭੈਣਾ, ਤੂੰ ਤਾਂ ਆਪਣੇ ਬੂਹੇ ਤੇ ਅੱਗੇ ਚਾਰ ਚਾਰ ਸਿਲੰਡਰ ਲਾ ਛੱਡਦੀ ਆਂ, ਤੂੰ ਤਾਂ ਲੋਕਾਂ ਨੂੰ ਸਿਲੰਡਰ ਦਿੰਦੀ, ਤੇਰਾ ਸਿਲੰਡਰ ਇੱਥੇ ਮੁੱਕ ਗਿਆ।
ਸਾਡੇ ਉਹ ਦਰਅਸਲ ਸਾਹਮਣੇ ਵਾਲੇ ਦੀ ਕੁੜੀ ਦਾ ਸੀ ਵਿਆਹ ਪਰਸੋਂ ਦਾ।
ਹਾਂ। ਅੱਛਾ, ਵਿਆਹ ਹੋਣਾ, ਭਾਜੀ ਭੁੱਜੀ ਪਈ ਹੋਣੀ ਆ।
ਹਾਏ ਤੇ ਵਿਆਹ ਚੱਲਦਾ ਪਿਆ, ਨਾਲ ਇੱਥੇ ਨਹੀਂ ਰਿਵਾਜ ਹੈਗਾ ਕਿਸੇ ਦੇ ਕੋਲੋਂ ਚੀਜ਼ ਮੰਗਣ ਦਾ, ਆਪੇ ਦੇ ਕੇ ਜਾਂਦੇ ਜਦੋਂ ਉਹਨਾਂ ਨੂੰ ਟਾਈਮ ਲੱਗੇ।
ਤੂੰ ਇੰਜ ਕਰ,
ਇੱਥੇ ਨਹੀਂ ਆ, ਇੱਥੇ ਦੇ ਆਂਢ ਗੁਆਂਢ ਨੂੰ ਵੀ ਨਹੀਂ ਕਹਿ ਸਕਦੇ ਕਿ ਸਾਡਾ ਸਿਲੰਡਰ ਖਤਮ ਹੋਇਆ, ਸਾਨੂੰ ਆਪਣਾ ਸਿਲੰਡਰ ਦੇ ਛੱਡੋ।
ਮੇਰੀ ਗੱਲ ਸੁਣ, ਤੂੰ ਜਾ ਕਹੀਂ ਮੇਰੀ ਭੈਣ ਦੇ ਮੁੰਡੇ ਦਾ ਵਿਆਹ ਰੱਖਿਆ ਹੈ, ਉਹਨਾਂ ਨੇ ਭਾਜੀ ਖਾ ਕੇ ਵੇਖਣੀ ਆ ਕਿ ਹਲਵਾਈ ਭਾਜੀ ਚੰਗੀ ਬਣਾਉਂਦਾ ਹੈ।
ਮੈਂ ਨਾ ਨਾ ਮੈਂ ਇਹ ਪਿੰਡ ਨਹੀਂ ਹੈਗਾ, ਇਹ ਸ਼ਹਿਰ ਹੈ, ਅਗਲੇ ਨੂੰ ਉਲਾਮਾ ਦੇਣਾ ਗੋਲਡੀ ਨੂੰ। ਨਹੀਂ ਖਲੋ ਜਾਓ ਤੁਸੀਂ, ਸਾਹ ਲਵੋ ਦੋਵੇਂ ਜਣੀਆਂ, ਰੋਟੀ ਖਾਣੀ ਨਾ। ਮੈਂ ਨਾ ਗਵਾਂਢੀਆਂ ਕੋਲੋਂ ਨਾ,
ਆਹੋ ਭੈਣਾ। ਨਹੀਂ ਨਹੀਂ, ਗਵਾਂਢੀਆਂ ਕੋ ਮੰਗਣ ਡਈ, ਉਹਨੇ ਕਹਿਣਾ ਦੀ ਭੈਣ ਭੁੱਖੀ ਹੈਗੀ ਆ, ਗਵਾਂਢੀਆਂ ਕੋਲ ਰੋਟੀ ਖਾਣ ਡਈ।
ਨਹੀਂ
ਹਾਏ ਹਾਏ, ਉਹਨੇ ਨਾ ਕਿਚਨ ਸ਼ੁਰੂ ਕੀਤੀ ਜਿਹੜੀ ਆ ਹੁੰਦੇ ਟਿਫਨਾਂ ਦਾ ਕੰਮ, ਤੇ ਹਾਂ ਤੇ ਉਹਨੂੰ ਕਹਿੰਨੀ ਆ, ਉਹ ਇੱਕ ਟਿਫਨ ਭੇਜ ਦਿੰਦੀ, ਇੱਕ ਛੱਡ ਕੇ ਦੋ ਮੰਗਾ ਲੈਣੀ ਆ ਤੇ ਰੱਜ ਕੇ ਰੋਟੀ ਖਾਂਦੇ।
ਅੱਛਾ, ਟਿਫਨਾਂ ਦਾ ਕੰਮ। ਹਾਏ ਹਾਏ ਹਾਏ, ਪਹਿਲ ਪਹਿਲਾਂ ਪੁੱਛ ਲਈ ਇੱਕ ਟਿਫਨ 'ਚ ਫੁਲਕੇ ਕਿੰਨੇ ਹੁੰਦੇ ਆ?
ਹੁੰਦੇ ਚਾਰ,
ਨਹੀਂ, ਮੈਂ ਪੰਜ ਖਾਣੀ ਆ।
ਤੇ ਮੈਂ ਦੋ ਟਿਫਨ ਕਹਿ ਦਿੰਦੀ ਆ,
ਨਹੀਂ, ਦੋ ਨਹੀਂ ਮੈਂ ਖਾਣੇ, ਮੈਂ ਪੰਜ ਖਾਣੀ ਬਸ ਫੁਲਕੇ।
ਉਹ ਵੀ ਤੇ ਹੈਗੀ ਆ।
ਉਹਨੂੰ ਪੁੱਛ ਲੈ ਕਿੰਨੇ ਖਾਂਦੀ।
ਤੇ ਤੂੰ ਵੀ ਤਾਂ ਖਾਣੀ ਆ, ਤੂੰ ਵੀ ਤਾਂ ਭੁੱਖੀ ਬੈਠੀ ਆ।
ਆ ਤੇ ਵੇ ਦੋ ਤੁਸੀਂ ਫੁਲਕੇ ਖਾ ਲਏ, ਦੋ ਮੈਂ ਖਾ ਲਾਂਗੀ, ਇਹਦੇ ਵਾਸਤੇ ਪੰਜ ਫੁਲਕੇ ਪਵਾ ਲਾਂਗੀ ਡੱਬੇ, ਤਿੰਨ ਸਬਜ਼ੀਆਂ ਆ ਜਾਣੀਆਂ, ਨਾਲ ਦਹੀਂ ਆ ਜਾਣਾ, ਨਾਲ ਸੈਲਡ ਆ ਜਾਣਾ।
ਲੈ ਤੂੰ ਛੇਤੀ ਕਰ, ਮੇਰੇ ਤਾਂ ਸ਼ੂਗਰ ਡਾਊਨ ਹੋਣ ਡਈ, ਛੇਤੀ ਫੋਨ ਕਰ ਉਹਨੂੰ। ਕਰ ਕਰ ਛੇਤੀ ਕਰ, ਉਹਨੂੰ ਕਹਿ ਪਹਿਲਾਂ ਦੋ ਫੁਲਕੇ ਬਣਾ ਕੇ ਦੇ ਜਾ ਮੈਨੂੰ, ਮੇਰੀ ਭੈਣ ਦੀ ਸ਼ੂਗਰ ਘਟ।
ਉਹਨੂੰ ਕਰ ਦੇਣੀ, ਇੱਕ ਮਿੰਟ ਲੱਗਣਾ ਆ, ਨਾਲ ਹੀ ਹੈਗੀ ਹੈ। ਅੱਛਾ ਅੱਛਾ।
ਹਾਂ, ਕਰ ਫੋਨ,
ਹੈਲੋ
ਕਰ ਕਰ।
ਹੈਲੋ,
ਹਾਏ ਹਾਏ, ਫੋਨ ਕਰ, ਉਹਦੀ ਆਵਾਜ਼ ਨਹੀਂ ਆਂਦੀ, ਆਵਾਜ਼।
ਹੈਲੋ।
ਹਾਂ ਬੇਟੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਆਂਟੀ ਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਵਧੀਆ। ਅੱਛਾ ਮੇਰੀ ਗੱਲ ਸੁਣੋ ਬੇਟੇ, ਉਹ ਅਮ,
ਹਾਂਜੀ ਹਾਂਜੀ।
ਨਾਲ ਦਹੀਂ ਚ ਮਿਰਚਾਂ ਜ਼ਿਆਦਾ ਪਵਾਵੀਂ।
ਤੇ ਉਹ ਰੋਟੀ ਤਿਆਰ ਹੈ?
ਮੇਰੀ ਗੱਲ, ਤ- ਤੜਕਾ ਤੜਕਾ
ਟਿਫਨ ਤੇ ਦੋ ਟਿਫਨ।
ਆਂਟੀ, ਤੁਹਾਡੀ ਆਵਾਜ਼ ਨਹੀਂ ਆਉਂਦੀ, ਕੌਣ ਬੋਲਦੇ ਪਿੱਛੇ ਨਾ?
ਮੈਂ ਨਾ ਗੋਲਡੀ ਦੀ ਮੰਮੀ ਬੋਲਦੀ ਪਈ ਆ ਬੇਟੇ।
ਹਾਂਜੀ ਹਾਂਜੀ, ਪਛਾਣ ਲਿਆ ਆਂਟੀ ਜੀ।
ਇੱਕ ਮਿੰਟ, ਇੱਕ ਮਿੰਟ, ਤੜਕਾ ਨੂੰ ਕੋਈ ਹਰੀਆਂ ਮਿਰਚਾਂ ਦਾ ਦੁਬਾਰਾ ਲਾਵੇ।
ਕਰੇਂਗੀ ਸਾਹ
ਨਹੀਂ, ਮੈਂ ਬੰਦ
ਹਾਂਜੀ ਆਂਟੀ, ਜਲਦੀ ਬੋਲੋ, ਮੈਂ ਨਾ ਹਾਂਜੀ।
ਅੱਛਾ ਆਹੋ, ਉਹ ਨਾ ਬੇਟੇ ਦੋ ਨਾ ਟਿਫਨ ਭੇਜ ਦੇਂਗੀ ਉਹ ਨਾ।
ਨਾਲ ਮੂਲੀ ਮੂਲੀਆਂ ਵੀ ਨਾਲ।
ਆਂਟੀ ਟਿਫਨ।
ਆ ਟਿਫਨ, ਮੇਰੀ ਗੱਲ ਸੁਣ, ਉਹਨਾਂ ਕੋ ਮੂਲੀਆਂ ਨਾਲ ਅਚਾਰ ਹੈ।
ਆਂਟੀ, ਮੇਰੀ ਗੱਲ ਸੁਣੋ, ਮੈਂ ਨਾ ਬਾਹਰ ਆਈ ਹੋਈ ਹਾਂ ਤੇ ਮੈਂ ਇੱਥੇ ਨਹੀਂ ਹੈਗੀ ਅੱਜ, ਬੰਦ ਜੇ।
ਕਿੱਥੇ ਗਏ ਹੋਏ ਹੋ?
ਪ੍ਰੋਗਰਾਮ ਸੀ ਥੋੜਾ, ਫੰਕਸ਼ਨ ਤੇ ਆਏ ਹੋਏ ਆ ਤੇ ਅੱਜ ਛੁੱਟੀ।
ਅੱਛਾ, ਅੱਜ ਫਿਰ ਬੰਦ ਹੈ?
ਹਾਂਜੀ ਆਂਟੀ, ਬੰਦ ਜੇ ਅੱਜ।
ਓਹੋ, ਚਲੋ ਕੋਈ ਗੱਲ, ਤੁਸੀਂ ਇੰਜੋਏ ਕਰੋ ਕੋਈ
ਠੀਕ ਆ। ਠੀਕ ਠੀਕ, ਓਕੇ।
ਕੋਈ ਬੰਦ।
ਬੰਦ ਆ। ਉਹਨੂੰ ਪੁੱਛ ਜੇ ਲਾਗੇ ਬੰਨੇ ਵਿਆਹ ਤੇ ਹੈਗੀਆਂ ਲਫਾਫੇ ਦੇ ਪ-
ਨਹੀਂ, ਉਹ ਤੂੰ ਬਾਹਰ ਗਈ, ਸ਼ਹਿਰ ਤੋਂ ਬਾਹਰ ਹੈ।
ਵੈਸੇ ਨਾ ਸਹੀ ਗੱਲ ਸਿਆਣੇ ਨੇ ਕਹੀ ਕਹੀ ਆ, ਮੇਰੀ ਤਾਂ ਜ਼ਬਾਨ ਵੀ ਥਥਲਾਣ ਲੱਗ ਪਈ ਆ। ਘਰੋਂ ਜਾਓ ਖਾ ਕੇ, ਅੱਗੋਂ ਮਿਲਣ ਪਕਾ ਕੇ।
ਪਕਾ ਕੇ ਮਿਲਦੀਆਂ ਨੇ, ਸੱਚੀ ਗੱਲ।
ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਹੀ ਰਹਿ ਜਾਂਦਾ ਹੈ, ਜਿਸ ਤਰ੍ਹਾਂ ਕਿ ਅੱਜ ਮੈਂ ਰਹਿ ਗਈ ਆ। ਤੇਰੇ ਵੱਲ ਕਿਹਾ ਸੀ ਖਾਵਾਂਗੀ, ਤੂੰ ਤਾਂ ਆਪ ਮੇਰੇ ਨਾਲ ਆ ਗਈ ਖਾਣ ਵਾਸਤੇ, ਤੇ ਫਿਰ ਸੋਚਿਆ ਸੀ ਚੱਲ ਇਧਰੋਂ ਜਾ ਕੇ ਖਾ ਲਵਾਂਗੇ, ਇਹ ਤੇ ਆਪ ਭੁੱਖੀ ਬੈਠੀ ਜਿਹਦਾ ਸਿਲੰਡਰ ਮੁੱਕ ਗਿਆ।
ਤੇ ਸਾਨੂੰ ਕਿੱਥੋਂ ਇਹਨੇ ਦੇਣੀ ਸੀ? ਅਸੀਂ ਵੀ ਭੁੱਖੇ ਤੇ ਇਹ ਵੀ ਭੁੱਖੀ।
ਭੁੱਖੀ। ਵੈਸੇ ਨਾ ਰਾਜ ਭੈਣ ਜੀ, ਸਿਮਰਨ ਭੈਣ ਜੀ, ਇਹ ਸਾਡੇ ਨਾਲ ਹੋ ਗਿਆ। ਇਸ ਤਰ੍ਹਾਂ ਦਾ ਕਈ ਵਾਰੀ ਇਹਨਾਂ ਭੈਣਾਂ ਨਾਲ ਵੀ ਹੋਇਆ ਹੋਣਾ, ਜਿਹੜੀਆਂ ਵਿਚਾਰੀਆਂ ਭੁੱਖੀਆਂ ਰਹਿ ਜਾਂਦੀਆਂ।
ਸਹੀ ਗੱਲ ਜੀ।
ਬੜੀ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਆਪਾਂ ਸੋਚਦੇ ਕਿ ਘਰੋਂ ਖਾ ਕੇ ਨਹੀਂ ਜਾਣੀ, ਜਿੱਥੇ ਜਾਵਾਂਗੇ ਉੱਥੋਂ ਖਾਵਾਂਗੇ। ਅਗਲੇ ਘਰ ਜਾਈਦਾ, ਉੱਥੋਂ ਵੀ ਨੀ ਰੋਟੀ ਮਿਲਦੀ।
ਹੁੰਦਾ ਹੈ ਜੀ।
ਹੁੰਦਾ ਹੈ।
ਹਾਂ, ਮੋਸਟਲੀ ਹੋ ਜਾਂਦਾ ਜੀ ਇਸ ਤਰ੍ਹਾਂ।
ਹੁੰਦਾ ਦੋ ਕਈ ਵਾਰੀ ਮੇਰੇ ਨਾਲ ਵੀ ਹੋਇਆ।
ਇੱਕ ਕਈ
ਮਗਰ ਇਹ ਤੇ ਜ਼ਿਆਦਾ ਹੁੰਦਾ ਜੇ ਜਦੋਂ ਘਰੋਂ ਨਾ ਨਾ ਖਾਓ, ਅੱਗੋਂ ਵੀ ਨਹੀਂ ਜੇ ਮਿਲਦੀ।
ਕਈ ਵਾਰੀ ਪਤਾ ਕੀ ਹੁੰਦਾ, ਜੇ ਅਸੀਂ ਕਿਸੇ ਘਰ ਜਾਂਦੇ ਨਾ, ਕਹਾਂਗੇ ਨਾ ਉਹਨਾਂ ਦੇ ਘਰ ਚੱਲੇ, ਫਸਟ ਕਲਾਸ ਜਾ ਕੇ ਉਹਨਾਂ ਦੇ ਘਰ ਹੀ ਚਾਹ ਪੀ ਲੈਂਦੇ ਹਾਂ। ਕੁਦਰਤੀ ਉਹਨਾਂ ਨੇ ਕਿਤੇ ਜਾਣਾ ਹੀ ਹੁੰਦਾ।
ਹਾਂ।
ਕੁਛ ਕਦੀ ਉਹ ਜਲਦੀ ਚ ਹੁੰਦੇ ਨੇ, ਫਿਰ ਆਪ ਨੂੰ ਜੀ ਨਹੀਂ ਕਰਦਾ ਹੈਗਾ, ਫਿਰ ਕਹਿੰਦੇ ਅੱਛਾ ਚੰਗਾ ਜੀ, ਚੰਗਾ ਜੀ, ਚੱਲਦੇ ਨੇ।
ਚੱਲਦੇ ਚੱਲਦੇ ਕੋਈ ਗੱਲ ਨਹੀਂ। ਜਾਂ ਫਿਰ ਕਈ ਵਾਰੀ ਸੋਚੀਦਾ ਨਾ ਕਿ ਆਪਾਂ ਉੱਥੇ ਚੱਲੇ ਆ ਉਹਨਾਂ ਦੇ ਘਰ, ਅੱਗੇ ਜਾਂਦੇ ਨੂੰ ਬੂਹੇ ਨੂੰ ਲੋਕ ਲੱਗਾ ਹੁੰਦਾ, ਤੇ ਜਾਂ ਅਗਲੇ ਰੋਟੀ ਪੁੱਛਦੇ ਹੀ ਨਹੀਂ।
ਸਹੀ ਹੈ। ਬਿਲਕੁਲ।
ਹਮੇਸ਼ਾ ਅੱਗੋਂ ਪੁੱਛ ਪੁੱਛਦੇ ਨੇ, ਤੇ ਜਿਸ ਦਿਨ ਖਾਣੀ ਹੋਵੇ, ਭੁੱਖ ਲੱਗੀ ਹੋਵੇ, ਰੋਟੀ ਨਹੀਂ ਪੁੱਛਦਾ।
ਉਦੋਂ ਨਹੀਂ ਪੁੱਛਦੇ, ਚਾਹ ਹੀ ਪੁੱਛ ਕੇ ਖਤਮ।
ਬਿਲਕੁਲ ਜੀ, ਬਿਲਕੁਲ ਜੀ।
ਤੇ ਵੈਸੇ ਬਿਲਕੁਲ ਸਹੀ ਗੱਲ ਜੀ, ਪੁਰਾਣੀਆਂ ਦੀਆਂ ਕਹਾਵਤਾਂ ਜਿਹੜੀਆਂ ਕਹੀਆਂ ਹੋਈਆਂ ਹੈ, ਸਾਡੇ ਦਾਦੇ ਕਹਿੰਦੇ ਹੁੰਦੇ ਸੀ, ਜੇ ਕਹਿਣਾ ਨਾ ਉਹਨਾਂ ਨੂੰ ਰੋਟੀ ਨਹੀਂ ਖਾਣੀ, ਉੱਥੇ ਜਾ ਕੇ ਖਾ ਲਵਾਂਗੇ, ਤੇ ਭੈਣ ਜੀ ਕਹਿੰਦੇ ਹੁੰਦੇ ਸੀ ਨਾ, ਘਰੋਂ ਜਾਓ ਖਾ ਕੇ ਤੇ ਪਕਾ ਕੇ।
ਬਾਹਰੋਂ ਮਿਲਣ ਪਕਾ ਕੇ।
ਠੀਕ ਹੈ, ਪੱਕੀਆਂ ਪਕਾਈਆਂ ਮਿਲਦੀਆਂ। ਤੇ ਹੁਣ ਅੱਜ ਕੱਲ ਘਰੋਂ ਖਾ ਕੇ ਜਾਂਦੇ ਨਹੀਂ ਤੇ ਅੱਗੋਂ ਵੀ ਨਹੀਂ ਮਿਲਦੀਆਂ, ਕਿਉਂਕਿ ਜੇ ਆਪਾਂ ਨਹੀਂ ਖਾਂਦੇ ਤੇ ਅਗਲੇ ਵੀ ਕਿਹੜੇ ਖਾਂਦੇ।
ਤੇ ਅੱਜ ਕੱਲ੍ਹ ਤੇ ਰਿਵਾਜ ਹੀ ਚੱਲ ਪਿਆ, ਰਸਤੇ 'ਚ ਕੋਈ ਦੁਕਾਨ ਆਈ ਹੈ, ਕੁਲਚੇ ਖਾ ਲੈਂਦੇ ਆ ਜੀ, ਭਟੂਰੇ ਛੋਲੇ ਖਾ ਲੈਂਦੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਅੱਜ ਦੀ ਇੱਕ ਛੋਟੀ ਜੀ ਵੀਡੀਓ ਆਪਾਂ ਫਨੀ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਤੁਹਾਨੂੰ ਇਹ ਟੌਪਿਕ ਵਧੀਆ ਲੱਗਿਆ ਹੋਵੇ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਤੇ ਪਤਾ ਨਹੀਂ ਸਾਡੀ ਰਾਜ ਭੈਣ ਜੀ ਨੂੰ ਸੱਚੀ ਮੁੱਚੀ ਭੁੱਖ ਲੱਗੀ ਹੈ, ਨੁੱਕਰ 'ਚ ਵੜ ਕੇ ਹੱਸੀ ਜਾਣ ਡਈ ਮੂੰਹ ਥੱਲੇ ਕਰਕੇ।
ਤਾਈਓ ਹੱਸਣ ਡਈ ਹੈ ਨਾ ਵਾਕਈ ਕਿ ਘਰੋਂ ਪਕਾ ਕੇ ਖਾਓ ਨਾ ਤਾਂ ਅੱਗੋਂ ਵੀ ਪਕਾ ਕੇ ਮਿਲਦੀਆਂ, ਤੇ ਜੇ ਘਰੋਂ ਭੁੱਖੇ ਜਾਈਏ ਤਾਂ ਅੱਗੋਂ ਵੀ ਉਤਰਾ ਹੀ ਆਈਦਾ ਵਾ।
ਹਾਂ ਭੈਣ ਜੀ, ਵੈਸੇ ਹੁਣ ਤਾਂ ਵੈਸੇ ਸਮਾਂ ਬਦਲ ਗਿਆ ਹੈਗਾ ਹੈ ਕਿ ਪਹਿਲਾਂ ਰੋਟੀ ਨਾਲ ਲੈ ਕੇ ਜਾਂਦੇ ਹੁੰਦੇ ਸੀ, ਹੈਨਾ?
ਹਾਂ।
ਰੋਟੀ ਨਾਲ ਲੈ ਕੇ ਜਾਂਦੇ
ਨਾਲ ਲੈ ਕੇ ਜਾਣੇ।
ਭਾਵੇਂ ਅਚਾਰ ਨਾਲ ਹੀ ਬੰਨ ਕੇ ਖੜਨੀ, ਖੜਨੀ ਜ਼ਰੂਰ ਰੋਟੀ ਨਾਲ।
ਪਰੌਂਠੀ ਜਾਂ ਕਰੇਲਾ ਜਾਂ ਕੋਈ ਨਾ ਕੋਈ ਚੀਜ਼।
ਤੇ ਨਹੀਂ ਤੇ ਪਤਾ ਕੀ, ਰੋਟੀਆਂ ਬੰਨ ਲੈਣੀਆਂ ਤੇ ਰਾਹ 'ਚ ਪਕੌੜੇ ਲੈ ਲੈਣੇ ਤੇ ਉਹਨਾਂ ਨਾਲ ਖਾ ਲੈਣੀਆਂ, ਤੇ ਬੜੀ ਸਵਾਦ ਲੱਗਦੀ ਹੁੰਦੀ ਰੋਟੀ।
ਖਾ ਲੈਣੀ। ਹਾਂਜੀ
ਚਲੋ ਜੀ, ਤੁਸੀਂ ਤੁਹਾਨੂੰ ਪਕੌੜਿਆਂ ਦੇ ਵੀ ਸਵਾਦ ਲਾ ਲਏ ਜੇ ਤੇ ਕੁਲਚੇ ਦਾ ਵੀ ਸਵਾਦ ਲਾ ਲਏ ਜੇ, ਤੇ ਹੁਣ ਜੀ ਸਾਨੂੰ ਦਿਓ ਆਗਿਆ
ਹਾਂਜੀ।
ਹਾਂਜੀ।
ਤੇ
ਕਿਉਂਕਿ ਸਾ ਸਭ ਨੂੰ ਭੁੱਖ ਲੱਗ ਗਈ ਆ।
ਹੁਣ ਰੋਟੀ ਸੱਚੀ ਮੁੱਚੀ ਬਾਕੀ ਸਿਲੰਡਰ ਨੁੱਕ ਜੇ ਨਹੀਂ ਜੇ ਮੁੱਕਿਆ।
ਭੁੱਖ ਲੱਗ ਗਈ ਜੇ। ਸਿਲੰਡਰ ਤਾਂ ਹੈਗਾ ਜੀ, ਵਾਹਿਗੁਰੂ ਜੀ ਕਿਰਪਾ ਦੇ ਨਾਲ ਠੀਕ ਹੈਗਾ ਜੀ।
ਘਰੋਂ ਪਕਾ ਕੇ ਹੀ ਖਾ ਕੇ ਜਾਇਆ ਕਰੋ ਬਸ,
ਹਾਂਜੀ, ਹੁਣ ਸਾਰਿਆਂ ਨੂੰ ਇਹੋ ਮੈਸੇਜ ਹੈਗਾ ਕਿ ਸਾਰੇ ਜਾਣੇ ਆਪਣੇ ਘਰੋਂ ਖਾ ਕੇ ਹੀ ਜਾਇਆ ਕਰੋ ਜੀ।
ਫੇਰ ਹੀ ਅੱਗੋਂ ਵੀ ਮਿਲਦਾ ਜੇ।
ਹਾਂ,
ਕੋਈ ਨਹੀਂ, ਸਾਨੂੰ ਮਿਲਣ ਆਓਗੇ ਨਾ, ਉਦੋਂ ਨਾ ਖਾ ਕੇ ਆਇਓ, ਅਸੀਂ ਤੁਹਾਨੂੰ ਖਵਾ ਕੇ ਭੇਜਾਂਗੇ।
ਚਲੋ ਜੀ।
ਚਲੋ ਠੀਕ ਹੈ, thank you so much.
ਸਤਿ ਸ਼੍ਰੀ ਅਕਾਲ।
ਡੱਬੀ ਪਾ ਦੇਣੀ ਇਹਨੂੰ। ਤੂੰ ਫੋਨ ਕੀਤਾ ਹੀ ਸਾਨੂੰ
ਕਹਿੰਦੇ ਰਸਤੇ ਡੱਬੀ ਪਾ ਦੇ।
ਤੇ ਮੇਰੀਆਂ ਭੁੱਖੀਆਂ ਭੈਣਾਂ ਆਉਣ ਡਈਆਂ ਤੇ ਮੈਂ ਵੀ ਭੁੱਖੀ ਅੱਗੇ।
ਹਾਏ ਰੱਬਾ। ਚਲੋ ਹੁਣ ਹੁਣ ਕੋਲਡ ਡਰਿੰਕ ਦਾ ਆ ਗਿਆ, ਠੀਕ ਹੈ।
ਚਲੋ।
ਹੁਣ ਸਿਲੰਡਰ ਆਵੇ।
ਨਹੀਂ, ਮੇਰਾ ਫੁਲਕਾ ਹੱਸ।
ਅੱਛਾ, ਪਾਣੀ ਲਿਆਵਾਂ ਜੀ?
ਮੇਰੀ ਗੱਲ ਸੁਣ, ਪਾਣੀ ਤੂੰ ਰਹਿਣ ਦੇ। ਜਦੋਂ ਮੈਂ ਆਪਣੇ ਪਿੰਡੋਂ ਆਈ ਸੀ ਨਾ, ਮੇਰਾ ਕਾਲਜਾ ਇੰਜ ਇੰਜ ਕੰਬਣ ਡਿਆ ਸੀ।
ਇੱਕ ਮਿੰਟ।
ਬਸ ਕਰੋ ਨੀ ਦੋਵੇਂ ਜਣੀਆਂ, ਕੱਢਦੀ ਮੈਂ ਕੋਈ ਹੱਲ। ਉਹ ਸਾਡੇ ਇੱਕ ਗਵਾਂਢ ਹੈਗੀ, ਉਹ ਬਣੀ ਬਣਾਈ ਰੋਟੀ ਟਿਫਨ ਦਿੰਦੀ ਹੈ।
ਨਹੀਂ ਨਹੀਂ, ਕਿਉਂ ਬੇਸ ਕਿਉਂ ਬੇਇੱਜ਼ਤੀ ਕਰਵਾਉਣ ਡਈ ਲੋਕਾਂ ਨੇ ਕਿਹੜਾ ਗਵਾਂਢੀਆਂ।
ਟਿਫਨ ਟਿਫਨ ਵਿੱਚ।
ਅੱਛਾ, ਦੁਬਾਰਾ ਕਰੋ, ਮੇਰਾ ਗਲਾ ਕੁਝ ਹੋਇਆ। ਝਾਈ ਜੀ, ਅੱਖਾਂ ਬਿਨਾਂ ਤੇ ਨਹੀਂ ਜੇ ਸਰਦਾ ਤੁਹਾਨੂੰ। ਆ ਗਿਆ ਨਾ ਥੋੜਾ।
ਹੋਰ ਘਰ ਪਰਿਵਾਰ ਸਭ ਠੀਕ ਜੀ?
ਸਭ ਠੀਕ ਹੈ।
ਮੇਰੀ ਗੱਲ ਸੁਣੋ, ਉਸ ਦਿਨ ਮੈਂ ਗਈ ਸੀ ਆਪਣੀ ਫਰੈਂਡ ਦੇ ਘਰ ਤੇ ਤੁਸੀਂ ਬੈਲ ਮਾਰਦੇ ਪਏ ਸੀ ਬਾਰ-ਬਾਰ, ਤੇ ਮੈਂ ਮੋਬਾਈਲ ਦੇ
ਅੱਛਾ,
ਚਾਚੀ, ਉਸ ਤੇ ਨਹੀਂ, ਅੱਜ ਅੱਜ ਦਾ ਹੀ ਆ।
ਕੈਮਰੇ 'ਚ। ਅੱਜ ਦਾ ਹੀ ਹੈ? ਅੱਛਾ।
ਹਾਂ, ਉਸ ਦਿਨ ਦਾ ਨਹੀਂ ਪਿਆ।
ਮੇਰੀ ਗੱਲ ਸੁਣੋ, ਨਾਲ ਲੈ ਗਏ ਸੀ ਨਾ?
ਹਾਂ, ਐਸੇ ਬਾਰੇ।
ਅਸੀਂ ਭੋਲੇ ਨਾਲ ਪਲਾਨ ਕੀਤਾ ਸੀ ਕਿ ਜਦੋਂ ਵੀ ਮੈਂ ਬਾਹਰੋਂ ਆਵਾਂਗਾ ਤਾਂ ਆਪਾਂ ਘੁੰਮਣ ਜਾਵਾਂਗੇ।
ਤੇਰਾ ਪਲਾਨ ਤੇ ਠੀਕ ਹੈ, ਪਰ ਤੇਰੇ ਪਲਾਨ ਦੇ ਵਿੱਚ ਮਾਂ ਪਿਓ ਦਾ ਧਿਆਨ ਰੱਖਣਾ ਵੀ ਹੈ ਕਿ ਨਹੀਂ ਹੈ? ਉਹਨਾਂ ਦਾ ਵੀ ਖਿਆਲ ਰੱਖਣਾ ਤੇਰਾ ਫਰਜ਼ ਬਣਦਾ ਕਿ ਨਹੀਂ?
ਡੈਡ, ਦੋ ਤਿੰਨ ਦਿਨ ਦੀ ਤਾਂ ਗੱਲ ਹੈ, ਉਸ ਤੋਂ ਬਾਅਦ ਤੁਹਾਡੇ ਕੋਲ ਹੀ ਰਹਿਣਾ।
ਉਹ ਛੱਡੋ ਵੀ, ਹੁਣ ਮੰਨ ਜਾਓ ਨਾ, ਉਹਨੇ ਮੁੰਡਿਆਂ ਦਾ ਪਹਿਲਾਂ ਹੀ ਪ੍ਰੋਗਰਾਮ ਬਣਾਇਆ ਹੋਇਆ ਸੀ ਤੇ ਨਾਲੇ ਘੁੰਮਣ ਹੀ ਜਾਣ ਡਿਆ, ਕਿਤੇ ਕੋਈ ਗਲਤ ਕੰਮ ਥੋੜਾ ਜਾਣ ਡਿਆ।
ਤੂੰ ਵੀ ਰਲ ਗਈ ਨਾਲ ਇਹਦੇ ਹੈਂ? ਠੀਕ ਹੈ ਬਈ, ਧਿਆਨ ਰੱਖੀ ਫਿਰ ਆਪਣਾ, ਚੰਗਾ? ਹਾਂ, ਜਾ ਕੇ ਫੋਨ ਕਰਦੀ।
Okay dad, Thank you.
ਅੱਛਾ, ਮੇਰੀ ਗੱਲ ਸੁਣ, ਰੋਟੀ ਖਾ ਕੇ ਜਾਵੀਂ, ਰੋਟੀ ਬਣੀ ਹੋਈ ਹੈ, ਬੈਠ ਜਾ। ਸਾਹਿਬ ਜੀ, ਮੈਂ ਜੈਵੀਰ ਦੀ ਮਾਂ, ਮੈਨੂੰ ਮੇਰੇ ਪੁੱਤ ਨੂੰ ਮਿਲਾ ਦਿਓ।
ਵੇਖੋ ਬੀਬਾ, ਜੈ ਵੀਰ ਦੀ ਤਬੀਅਤ ਤੁਹਾਡੀ ਠੀਕ ਨਹੀਂ ਹੈ ਤੇ ਤੁਸੀਂ ਏਦਾਂ ਕਰਿਓ, ਕੱਲ ਆਇਓ, ਕੱਲ ਤੁਹਾਨੂੰ ਬੁਲਾ ਦਾਂਗੇ ਆਪਾਂ।
ਸਾਹਿਬ ਜੀ, ਵੇਲੋ ਮੇਰੇ ਪੁੱਤ ਨੂੰ ਇੱਕ ਵਾਰੀ ਮੇਰੇ ਨਾਲ ਮਿਲਾ ਦਿਓ। ਰੱਬ ਦਾ ਵਾਸਤਾ ਜੇ, ਇੱਕ ਵਾਰੀ ਮੇਰੇ ਪੁੱਤ ਨਾਲ ਮੈਨੂੰ ਮਿਲਾ ਦਿਓ ਸਾਹਿਬ ਜੀ।
ਓਏ ਜੱਗੀ।
ਧੰਨ ਧੰਨਵਾਦ ਤੁਹਾਡਾ ਸਾਹਿਬ ਜੀ, ਧੰਨਵਾਦ ਤੁਹਾਡਾ ਸਾਹਿਬ ਜੀ, ਧੰਨਵਾਦ।
ਇੱਦਾਂ ਬਣਾਉਣੀ ਵੀਡੀਓ ਸਟਿਲ। ਵੰਸ਼ ਕੁਝ ਬੋਲਦੇ ਯਾਰ, ਦੱਸ। ਅੱਛਾ।
ਵੇ ਪੁੱਤ, ਇਹ ਤੂੰ ਕਿਹੜੇ ਰਾਹਾਂ ਤੇ ਤੁਰ ਪਿਆ?
ਮਾਂ, ਮੈਂ ਸੱਚ ਦੇ ਰਾਹ ਤੇ ਚੱਲਣ ਪਿਆ।
ਵੇ ਕਿਹੜਾ ਸੱਚ?
ਕੀ ਹੋਇਆ?